ਸਮਾਣਾ ਸ਼ਹਿਰ 'ਚ ਸੀਵਰੇਜ ਦੀ ਜਿਹੜੀ ਸਮੱਸਿਆ ਹੈ, ਉਸ ਤੋਂ ਲੋਕ ਜੂਝ ਰਹੇ ਹੈ। ਗਲੀਆਂ ਦੇ ਵਿੱਚ ਸੀਵਰੇਜ ਦੀ ਨਹੀਂ ਨਿਕਾਸੀ ਹੁੰਦੀ ਪਾਣੀ ਦੀ, ਉਹਦੇ ਕਾਰਨ ਤੁਸੀਂ ਦੇਖ ਰਹੇ ਹੋ ਢਿੱਲੋਂ ਕਾਲੋਨੀ ਦੇ ਵਿੱਚ ਅਸੀਂ ਖੜੇ ਹਾਂ। ਢਿੱਲੋਂ ਕਾਲੋਨੀ ਕੇ ਜਿਹੜੇ ਘਰ ਹੈ, ਇਹਨਾਂ ਦੇ ਘਰ ਦੇ ਮੂਹਰੇ ਪਾਣੀ ਹੈ, ਜਿਹੜਾ ਗੰਦਾ ਪਾਣੀ ਜਿਹੜਾ ਇਹਦੇ ਵਿੱਚ ਰਹਿਣ ਨੂੰ ਮਜਬੂਰ ਹੈ। ਸੀਵਰੇਜ ਦਾ ਪਾਣੀ, ਇਸ ਗੰਦਗੀ ਦੇ ਪਾਣੀ ਦੇ ਵਿੱਚ ਨਿਕਲਣਾ ਬਹੁਤ ਔਖਾ ਹੈ।
ਤਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀ ਪੱਕਾ ਹੱਲ ਕੀਤਾ ਜਾਵੇ ਜੀ।
ਲੋਕ ਪ੍ਰਸ਼ਾਸਨ ਤੋਂ ਅਪੀਲ ਕਰ ਰਹੇ ਹੈ ਵੀ ਜਿਹੜਾ ਸੀਵਰੇਜ ਦੇ ਪਾਣੀ ਕੀ ਨਿਕਾਸੀ ਕੇ ਮੁਕੰਮਲ ਪ੍ਰਬੰਧ ਕੀਤੇ ਜਾਣ, ਤਾਂ ਕਿ ਲੋਕਾਂ ਨੂੰ ਕੋਈ ਬਿਮਾਰੀ ਆਪਣੀ ਚਪੇਟ 'ਚ ਨਾ ਲਵੇ। ਗੰਦਗੀ ਹੈ ਇਸ ਸੀਵਰੇਜ ਦੇ ਪਾਣੀ ਦੇ ਵਿੱਚ, ਕਿਸ ਤਰ੍ਹਾਂ ਕੀ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਹੈ, ਕਿੰਨੀ ਵਾਰ ਇਹਨਾਂ ਨੇ ਸ਼ਿਕਾਇਤਾਂ ਕੀਤੀਆਂ, ਗੱਲਬਾਤ ਵੀ ਕਰਦੇ ਹਾਂ।
ਆਹੀ ਰਸੀਵਰਾਂ ਦੀ ਆਉਂਦੀ ਹੈ ਮੁਸੀਬਤ, ਲੰਘਿਆ ਨਹੀਂ ਜਾਂਦਾ ਪਾਣੀ ਦੇ ਵਿੱਚ ਦੀ, ਗੰਦਾ ਪਾਣੀ ਹੈ।
ਇਹੋ ਗੰਦਾ ਪਾਣੀ ਹੈ ਤੇ ਇਸਕੇ ਬਾਰੇ
ਹਾਂਜੀ, ਇੱਥੇ ਇੱਕ ਦੋ ਜਾਣੇ ਡਿੱਗ ਵੀ ਗਏ ਨੇ। ਹਾਂਜੀ।
ਸ਼ਿਕਾਇਤ ਕਰੀਏ ਇਹਦੇ ਬਾਰੇ?
ਹਾਂਜੀ, ਸ਼ਿਕਾਇਤ ਕਰੀ ਆ, ਆਏ ਨੇ, ਉਹ ਬਾਂਸ ਜਿਹਾ ਫੇਰ ਜਾਂਦੇ ਨੇ ਤੇ ਉਹ ਬੱਸ ਤੁਰ ਜਾਂਦੇ ਨੇ।
ਨਿਕਾਸੀ ਨਹੀਂ।
ਕੱਲ ਵੀ ਆਏ ਤੇ।
ਹਾਂ,
ਚੇਅਰਮੈਨ ਸਾਹਿਬ ਨਾਲ ਉਹਨੂੰ ਬੇਨਤੀ ਆ, ਉਰੇ ਨਾ ਮਸ਼ੀਨ ਨਾਲ ਸਫਾਈ ਕਰੀ ਜਾਵੇ, ਬਾਂਸ ਨਾਲ ਕਰਦੇ ਨੇ, ਉਹਦੇ ਨਾਲ ਨਾ ਤਾਂ ਪਾਣੀ ਚੰਗੀ ਤਰ੍ਹਾਂ ਨਿਕਲਦਾ ਤੇ ਨਾ ਹੀ ਉਰੇ ਬੁਰਾ ਹਾਲ ਹੈ, ਸਮੈਲ, ਮੱਛਰ, ਕਦੇ ਕੋਈ ਤਿਲਕ ਜਾਂਦਾ ਬੱਚਾ, ਕਦੇ ਊਂ ਬਹੁਤ ਦਿੱਕਤ ਹੈ। ਸਾਨੂੰ ਬੇਨਤੀ ਹੈ ਕਿ
ਸਿਆਣੇ ਵੀ ਡਿੱਗ ਜਾਂਦੇ ਨੇ।
ਇਸ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਹੈ, ਛੋਟੇ ਛੋਟੇ ਬੱਚੇ ਇੱਥੇ ਮੱਛਰ ਪੈਦਾ ਹੋ ਰਹੇ ਹੈ ਔਰ ਕਈ ਤਰ੍ਹਾਂ ਕੀ ਮੁਸ਼ਕਲ ਹੈ। ਇੱਥੇ ਬੀਬੀਆਂ ਖੜੀਆਂ, ਗੱਲਬਾਤ ਕਰਦੇ ਹਾਂ।
ਆਹ ਤੁਹਾਡੇ ਸਾਹਮਣੇ ਹੈ ਜੀ, ਇਹ ਦੇਖੋ ਕਿੰਨਾ ਮਾੜਾ ਹਾਲ ਹੈ। ਛੋਟੇ ਛੋਟੇ ਬੱਚੇ ਰਹਿੰਦੇ ਨੇ, ਬਿਮਾਰੀਆਂ ਤੁਹਾਨੂੰ ਪਤਾ ਪਿੱਛੇ ਜਿਹੇ ਡੇਂਗੂ ਵੀ ਕਿੰਨਾ ਫੈਲਿਆ ਸੀਗਾ। ਬਿਮਾਰੀਆਂ ਬਹੁਤ ਦਿੱਕਤ ਆ ਰਹੀ ਹੈ। ਦੇਖੋ ਨਿਕਲਣ ਨੂੰ ਹੁਣ ਗੁੜੀਆ ਸਕੂਲ ਗਿਰਦੇ ਗਿਰਦੇ ਬਚੀ ਹੈ।
ਨੀਹਾਂ 'ਚ ਪਾਣੀ ਜਾ ਰਿਹਾ ਜਨਾਬ,
ਬੱਚੇ ਡਿੱਗਦੇ ਨੇ।
ਇਹ ਤਾਂ ਗੰਦਾ ਪਾਣੀ।
ਨੀਹਾਂ 'ਚ ਉਹ ਦੇਖੋ ਮਿੱਟੀ, ਬਹੁਤ ਬੁਰਾ ਹਾਲ ਹੈ ਜੀ। ਆਹ ਛੋਟੇ ਛੋਟੇ ਬੱਚੇ ਨੇ।
ਬੁਰਾ ਹਾਲ ਹੈ ਜੀ, ਮੱਖੀ ਮੱਛਰ ਆ ਹੁਣੀ ਮਨ ਖਰਾਬ ਹੁੰਦਾ ਗੇਟ ਖੋਲਦੇ ਆ ਦੇਖਦੇ ਸਾਰ।
ਰੋਟੀ ਨਹੀਂ ਖਾਧੀ ਜਾਂਦੀ ਅੰਦਰ ਬਹਿ ਜਦੋਂ ਵੀ।
ਦੇਖੋ ਤੁਸੀਂ ਆਪ ਦੇਖੋ।
ਹਾਲਾਤ ਬੜਾ ਔਖਾ ਹੈ। ਅੱਗੇ ਤਾਂ ਪਲਾਟ ਭਰਿਆ ਸੀ ਪਾਣੀ ਦਾ ਤੇ ਹੁਣ ਉਹਨਾਂ ਮਿੱਟੀ ਪਾ ਲਈ, ਅੱਗੇ ਬੰਦ ਹੁੰਦਾ ਜਾਂਦਾ। ਫਿਰ ਗਲੀਆਂ 'ਚ ਹੀ ਖਲੋਣਾ ਪਾਣੀ ਬੂਹਿਆਂ ਦੇ।
ਤੁਸੀਂ ਲੰਘ ਸਕਦੇ ਹੋ ਘਰੋਂ ਆਪਣੇ?
ਬੜਾ ਔਖਾ ਆ, ਵੇਖੋ ਹਾਂ ਸਾਡੇ ਘਰ ਲੰਘਿਆ ਨੀ ਜਾਂਦਾ।
ਤੁਸੀਂ ਦੇਖ ਰਹੇ ਹੋ ਵੀ ਜਿਹੜੇ ਇਹ ਪਾਣੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।